बस एक हिंद में तीर्थ है यात्रा के लिए, कटाए बाप ने बच्चे जहां खुदा के लिए। ਛੱਬੀ ਦਸੰਬਰ ਸਤਾਰਾਂ ਸੌ ਪੰਜ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਜ਼ਾਲਮ ਦੀ ਕੈਦ ਵਿੱਚ ਸਨ, ਜਿੱਥੇ ਠੰਡਾ ਬੁਰਜ ਸਿਰਫ ਇੱਕ ਥਾਂ ਨਹੀਂ, ਸਗੋਂ ਧੀਰਜ ਅਤੇ ਅਟਲ ਵਿਸ਼ਵਾਸ ਦੀ ਪਰਖ ਸੀ। ਕਠਿਨ ਹਾਲਾਤਾਂ ਦੇ ਬਾਵਜੂਦ ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਨੂੰ ਸਿੱਖੀ ਦੀ ਸ਼ਾਨ ਸਮਝਾਈ ਤੇ ਉਹਨਾਂ ਦੇ ਮਨਾਂ ਵਿੱਚ ਡਰ ਦੀ ਕੋਈ ਥਾਂ ਨਹੀਂ ਰਹਿਣ ਦਿੱਤੀ। ਸਰਹੰਦ ਦੇ ਦਰਬਾਰ ਵਿੱਚ ਵਜ਼ੀਰ ਖਾਨ ਨੇ ਲਾਲਚ ਦਿੱਤਾ। ਕਿਹਾ ਗਿਆ ਕਿ ਧਰਮ ਤਿਆਗ ਦਿਓ, ਸੁੱਖ ਮਿਲ ਸਕਦਾ ਹੈ। ਦਰਬਾਰ ਵਿੱਚ ਚੁੱਪੀ ਛਾ ਗਈ। ਅੱਖਾਂ ਨਿੱਕੀਆਂ, ਪਰ ਨਜ਼ਰਾਂ ਅਡੋਲ। ਸਾਹਿਬਜ਼ਾਦਾ ਜੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੇ ਨਿਡਰ ਹੋ ਕੇ ਕਿਹਾ ਕਿ ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨੇ ਤੇ ਧਰਮ ਨਾਲ ਕੋਈ ਸੌਦਾ ਨਹੀਂ ਕਰਨਗੇ। ਨੌ ਅਤੇ ਸੱਤ ਸਾਲ ਦੀ ਉਮਰ ਵਿੱਚ ਦਿੱਤਾ ਇਹ ਜਵਾਬ ਸਾਰੀ ਸਲਤਨਤ ਦੀ ਸੋਚ ਤੋਂ ਕਿਤੇ ਉੱਤੇ ਸੀ, ਜੋ ਖਾਲਸੇ ਦੀ ਰੂਹ ਬਣ ਗਿਆ। ਅਠਾਈ ਦਸੰਬਰ ਨੂੰ ਫੈਸਲੇ ਅਨੁਸਾਰ ਨਿੱਕੇ ਸਾਹਿਬਜ਼ਾਦਿਆਂ ਨੂੰ ਜਿਉਂਦਾ ਦੀਵਾਰਾਂ 'ਚ ਚਿਣਿਆ ਗਿਆ। ਮਾਤਾ ਗੁਜਰੀ ਜੀ ਨੇ ਗੁਰੂ ਦੇ ਲਾਲਾਂ ਦੀ ਸ਼ਹਾਦਤ ਨੂੰ ਸ਼ਾਂਤ ਚਿੱਤ ਨਾਲ ਸਵੀਕਾਰ ਕੀਤਾ ਤੇ ਸਿਮਰਨ ਕਰਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਇੱਟਾਂ ਚੁੱਪ ਸਨ, ਪਰ ਇਤਿਹਾਸ ਚੀਕ ਰਿਹਾ ਸੀ। ਨਿੱਕੀਆਂ ਉਮਰਾਂ, ਵੱਡੀ ਸ਼ਹਾਦਤ। ਜ਼ਾਲਮ ਉਸ ਦਿਨ ਵੀ ਹਾਰ ਰਿਹਾ ਸੀ। ਇਹ ਕਹਿਰ ਦੇ ਦਿਨ ਸਾਨੂੰ ਯਾਦ ਦਿਲਾਉਂਦੇ ਨੇ ਕਿ ਸੱਚ ਲਈ ਖੜ੍ਹੇ ਹੋਣ ਦੀ ਕੋਈ ਉਮਰ ਨਹੀਂ ਹੁੰਦੀ ਅਤੇ ਵਿਸ਼ਵਾਸ ਹਰ ਦੁੱਖ ਤੋਂ ਉੱਚਾ ਹੁੰਦਾ ਹੈ। ਇਹਨਾਂ ਪਵਿੱਤਰ ਦਿਨਾਂ ਵਿੱਚ ਅਸੀਂ ਨਿਮਰਤਾ ਨਾਲ ਸਿਰ ਨਿਵਾਉਂਦੇ ਹਾਂ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।